Aam Aadmi Party ਦੇ ਕਈ ਵੱਡੇ ਆਗੂਆਂ ਦੀਆਂ ਮੁਸ਼ਕਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦੇ ਨੇ, ਕਿਉਂਕਿ ਵੱਖ-ਵੱਖ ਘੁਟਾਲਿਆਂ ਦੇ ਨਾਲ ਸੰਬੰਧਿਤ ਤਿੰਨ ਮਾਮਲਿਆਂ ਦੇ ਵਿੱਚ ਮਨੀ ਲਾਂਡਰਿੰਗ ਦੇ ਤਹਿਤ ED ਦੇ ਵੱਲੋਂ ਜਿਹੜੇ ਨੇ ਉਹ ਮਾਮਲੇ ਦਰਜ ਕਰ ਲਏ ਗਏ ਨੇ, ਜਿਸ ਤੋਂ ਬਾਅਦ Aam Aadmi Party ਦੇ ਕੁਝ ਵੱਡੇ ਆਗੂਆਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ED ਦੇ ਵੱਲੋਂ ਸੰਮਣ ਕਰਕੇ ਪੁੱਛਗਿੱਛ ਦੇ ਲਈ ਬੁਲਾਇਆ ਵੀ ਜਾ ਸਕਦਾ ਹੈ। ਸੋ ਦੱਸ ਦਈਏ ਕਿ Aam Aadmi Party ਦੇ ਤੇ ਨਾਲ ਹੀ ਨਾਲ ਉਹਨਾਂ ਦੇ ਆਗੂਆਂ ਦੀਆਂ ਮੁਸ਼ਕਿਲਾਂ ਵੱਧ ਸਕਦੇ ਨੇ, ਕਿਉਂਕਿ ਇਨਫੋਰਸਮੈਂਟ ਡਾਇਰੈਕਟਰ ਨੇ ਦਿੱਲੀ ਵਿੱਚ Aam Aadmi Party ਦੀ ਸਰਕਾਰ ਦੌਰਾਨ ਹੋਏ ਤਿੰਨ ਵੱਖ-ਵੱਖ ਘੁਟਾਲਿਆਂ ਵਿੱਚ ਮਨੀ ਲਾਂਡਰਿੰਗ ਤਹਿਤ ਕੇਸ ਦਰਜ ਕੀਤੇ ਨੇ। ਹਸਪਤਾਲ ਨਿਰਮਾਣ, CCTV ਤੇ ਸ਼ੈਲਟਰ ਹੋਮ ਘੁਟਾਲਿਆਂ ਵਿੱਚ ਇਹ ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ। ਸੂਤਰਾਂ ਮੁਤਾਬਕ ਜਲਦ ਹੀ Aam Aadmi Party ਦੇ ਕਈ ਵੱਡੇ ਆਗੂਆਂ ਨੂੰ ਪੁੱਛਗਿੱਛ ਦੇ ਲਈ ਸੰਮਣ ਨੇ ਜਿਹੜੇ ਉਹ ਭੇਜੇ ਜਾ ਸਕਦੇ ਨੇ। ਸੋ ਏਜੰਸੀਆਂ ਮੁਤਾਬਕ 2018-19 ਵਿੱਚ ਦਿੱਲੀ ਸਰਕਾਰ ਨੇ 24 ਹਸਪਤਾਲ ਬਣਾਉਣ ਦਾ ਫੈਸਲਾ ਕੀਤਾ ਸੀ। ਯੋਜਨਾ ਅਨੁਸਾਰ ICU ਨਾਲ ਲੈਸ ਹਸਪਤਾਲ 6 ਮਹੀਨਿਆਂ ਵਿੱਚ ਤਿਆਰ ਹੋਣੇ ਸਨ, ਪਰ 3 ਸਾਲਾਂ ਬਾਅਦ ਵੀ ਕੰਮ ਅਧੂਰਾ ਰਿਹਾ। ਹੁਣ ਤੱਕ ਲਗਭਗ 800 ਕਰੋੜ ਰੁਪਏ ਖਰਚ ਕੀਤੇ ਜਾ ਚੁੱਕੇ ਨੇ। ਸੋ NLJP ਹਸਪਤਾਲ ਦੀ ਲਾਗਤ 488 ਕਰੋੜ ਰੁਪਏ ਤੋਂ ਵੱਧ ਕੇ 1135 ਕਰੋੜ ਰੁਪਏ ਹੋ ਗਈ ਹੈ। ਕਈ ਥਾਵਾਂ ਤੇ ਜ਼ਰੂਰੀ ਪ੍ਰਵਾਨਗੀ ਤੋਂ ਬਿਨਾਂ ਉਸਾਰੀ ਹੋਈ ਤੇ ਠੇਕੇਦਾਰਾਂ ਦੀ ਭੂਮਿਕਾ ਤੇ ਵੀ ਸਵਾਲ ਉਠਾਏ ਜਾ ਰਹੇ ਨੇ। HIMS ਨਾਮ ਦੀ ਡਿਜੀਟਲ ਸਿਹਤ ਪ੍ਰਣਾਲੀ ਯੋਜਨਾ 2016 ਤੋਂ ਅਟਕੀ ਹੋਈ ਹੈ, ਜਿਸ ਨੂੰ ਜਾਣ ਬੁੱਝ ਕੇ ਲਟਕਾਇਆ ਹੋਇਆ ਹੈ। ਸੋ ਦੱਸ ਦਈਏ ਕਿ CCTV ਇੱਕ ਘੁਟਾਲਾ ਹੋਇਆ ਸੀ। 2019 ਵਿੱਚ ਦਿੱਲੀ ਦੀਆਂ 70 ਵਿਧਾਨ ਸਭਾ ਸੀਟਾਂ ਤੇ 1.4 ਲੱਖ CCTV ਕੈਮਰੇ ਲਗਾਉਣ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ। ਇਸ ਦਾ ਠੇਕਾ ਸਰਕਾਰੀ ਕੰਪਨੀ BEL ਨੂੰ ਦਿੱਤਾ ਗਿਆ ਸੀ। ਕੰਮ ਸਮੇਂ ਸਿਰ ਪੂਰਾ ਨਹੀਂ ਹੋਇਆ, ਜਿਸ ਲਈ BEL ਨੂੰ 17 ਕਰੋੜ ਰੁਪਏ ਦਾ ਜੁਰਮਾਨਾ ਤੱਕ ਲਗਾਇਆ ਗਿਆ ਸੀ, ਪਰ ਬਾਅਦ ਵਿੱਚ ਕੋਈ ਠੋਸ ਕਾਰਨ ਦੱਸੇ ਬਿਨਾਂ ਜੁਰਮਾਨਾ ਮਾਫ ਕਰ ਦਿੱਤਾ ਗਿਆ ਸੀ। ਸੋ ਏਜੰਸੀਆਂ ਦੇ ਇਲਜ਼ਾਮ ਨੇ ਕਿ ਇਸ ਵਾਸਤੇ Aam Aadmi Party ਦੇ ਇੱਕ ਸੀਨੀਅਰ ਨੇਤਾ ਨੂੰ 7 ਕਰੋੜ ਰੁਪਏ ਦੀ ਰਿਸ਼ਵਤ ਹੈ ਜਿਹੜੀ ਉਹ ਦਿੱਤੀ ਗਈ ਸੀ। ਸੋ ਇਸੇ ਤਰੀਕੇ ਦੇ ਨਾਲ ਦਿੱਲੀ ਅਰਬਨ ਸ਼ੈਲਟਰ ਇੰਪਰੂਵਮੈਂਟ ਬੋਰਡ ਨਾਲ ਸੰਬੰਧਿਤ ਬੇਨਿਯਮੀਆਂ ਦੇ ਕਈ ਮਾਮਲੇ ਸਾਹਮਣੇ ਆਏ। ਜਾਲੀ FDRs ਰਾਹੀਂ 207 ਕਰੋੜ ਰੁਪਏ ਦਾ ਗਬਨ ਕੀਤਾ ਗਿਆ। ਪਟੇਲ ਨਗਰ ਵਿੱਚ 15 ਲੱਖ ਰੁਪਏ ਦੀ ਸੜਕ ਦੀ ਮੁਰੰਮਤ ਦਿਖਾ ਕੇ ਧੋਖਾਧੜੀ ਕੀਤੀ ਗਈ। ਤਾਲਾਬੰਦੀ ਦੌਰਾਨ ਕੀਤੇ ਗਏ ਕੰਮ ਬਾਰੇ ਝੂਠੇ ਕਾਗਜ਼ ਵੀ ਬਣਾਏ ਗਏ। 250 ਕਰੋੜ ਰੁਪਏ ਦੇ ਸ਼ੈਲਟਰ ਹੋਮ ਘੁਟਾਲੇ ਵਿੱਚ ਫਰਜ਼ੀ ਕਰਮਚਾਰੀਆਂ ਦੇ ਨਾਮ ਤੇ ਤਨਖਾਹਾਂ ਦਿਖਾਈਆਂ ਗਈਆਂ ਤੇ ਸਿਆਸਤਦਾਨਾਂ ਨੂੰ ਕਮਿਸ਼ਨ ਦੇ ਰੂਪ ਵਿੱਚ ਪੈਸੇ ਦਿੱਤੇ ਗਏ। CBI ਤੇ ACB ਯਾਨੀ ਕਿ ਐਂਟੀ ਕਰਪਸ਼ਨ ਬਿਊਰੋ ਪਹਿਲਾਂ ਹੀ ਇਹਨਾਂ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ। ਹੁਣ ਉਹਨਾਂ ਹੀ FIR ਦੇ ਆਧਾਰ ਦੇ ਉੱਪਰ ED ਨੇ ਵੀ ਮਨੀ ਲਾਂਡਰਿੰਗ ਦੀ ਜਾਂਚ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੈ। ਸੋ ਸੂਤਰਾਂ ਦੇ ਅਨੁਸਾਰ Aam Aadmi Party ਦੇ ਕਈ ਵੱਡੇ ਨੇਤਾਵਾਂ ਨੂੰ ਜਲਦੀ ਹੀ ਪੁੱਛਗਿੱਛ ਦੇ ਲਈ ਬੁਲਾਇਆ ਜਾ ਸਕਦਾ। ਸੋ ਤਿੰਨ ਵੱਖ-ਵੱਖ ਮਾਮਲਿਆਂ ਦੇ ਵਿੱਚ ਇਹ ਜਿਹੜੀਆਂ ED ਦੇ ਵੱਲੋਂ ਮਾਮਲੇ ਹੁਣ ਦਰਜ ਕੀਤੇ ਗਏ ਨੇ, ਚਾਹੇ ਸ਼ੈਲਟਰ ਹੋਮ ਦੀ ਗੱਲ ਕਰੀਏ, ਸੀਸੀਟੀਵੀ ਕੈਮਰਿਆਂ ਦੀ ਗੱਲ ਕਰੀਏ ਜਾਂ ਹਸਪਤਾਲ ਦੇ ਨਿਰਮਾਣਾਂ ਦੇ ਸੰਬੰਧ ਦੇ ਵਿੱਚ। ਭਾਵੇਂ ਕਿ ਪਹਿਲਾਂ ਹੀ ਸੀਬੀਆਈ ਅਤੇ ਐਂਟੀ ਕਰਪਸ਼ਨ ਬਿਊਰੋ ਇਹਨਾਂ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ, ਹੁਣ ਜਾਂਚ ਦੇ ਆਧਾਰ ਦੇ ਉੱਪਰ ਹੀ ED ਦੇ ਵੱਲੋਂ ਇਸ ਮਾਮਲੇ ਦੇ ਵਿੱਚ ਮਨੀ ਲਾਂਡਰਿੰਗ ਦੇ ਤਹਿਤ ਮਾਮਲੇ ਦਰਜ ਕੀਤੇ ਨੇ, ਜਿਸ ਤੋਂ ਬਾਅਦ ਦਿੱਲੀ ਸਰਕਾਰ ਦੇ ਵਿੱਚ ਰਹੇ ਵੱਡੇ ਵੱਡੇ ਨੇਤਾਵਾਂ ਦੀ ਜਾਂ ਫਿਰ ਵੱਡੇ ਆਗੂਆਂ ਦੀ ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲਾਂ ਵੱਧ ਸਕਦੇ ਨੇ, ਕਿਉਂਕਿ ED ਦੇ ਵੱਲੋਂ ਇਹਨਾਂ ਵੱਡੇ ਆਗੂਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੰਮਣ ਕਰਕੇ ਇਹਨਾਂ ਤੋਂ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਜਾ ਸਕਦੀ ਹੈ। ਸੋ ਨਵੀਆਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।